ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਫੇਰ ਪਹੁੰਚੇ ਜੀ ਮੋਗਾ ਟਰੈਕਟਰ ਮੰਡੀ। ਮਾਰ ਸਕਦੇ ਹੋ ਨਿਗਾਹ ਤੁਸੀਂ, ਬਹੁਤ ਭਾਰੀ ਗਿਣਤੀ ਦੇ ਵਿੱਚ ਟਰੈਕਟਰ ਆਏ ਆ ਜੀ ਅੱਜ। ਤਕਰੀਬਨ ਚੌਂਕ ਤੋਂ ਲੈ ਕੇ ਉਧਰ ਪੁਲ ਦੇ ਐਂਡ ਤੱਕ ਸਾਰੇ ਟਰੈਕਟਰ ਹੀ ਟਰੈਕਟਰ ਖੜੇ ਨੇ। ਮਾਰ ਲਓ ਨਿਗਾਹ, ਕਰ ਲਓ ਚੈੱਕ। ਸੋ ਆਜੋ ਤੁਹਾਨੂੰ ਦਿਖਾਉਣੇ ਆ ਟਰੈਕਟਰ ਕੀ ਕੀ ਕੰਡੀਸ਼ਨ ਆ ਤੇ ਕੀ ਕੀ ਰੇਟ ਨੇ ਟਰੈਕਟਰਾਂ ਦੇ। ਆਹ ਸਭ ਤੋਂ ਪਹਿਲਾਂ ਖੜਾ ਜੀ ਸੋਨਾਲੀਕਾ ਟਰੈਕਟਰ, ਚੈੱਕ ਕਰੋ ਪਹਿਲਾਂ। ਕੰਡੀਸ਼ਨ ਬਹੁਤ ਸੋਹਣੀ ਆ ਟਰੈਕਟਰ ਦੀ ਜੀ, ਬਿਲਕੁਲ ਨਵਿਆਂ ਵਰਗੀ ਹਾਲਤ ਆ ਟਰੈਕਟਰ ਦੀ। ਟਾਇਰ ਨਵੇਂ ਨੇ ਮੂਹਰਲੇ ਤੇ ਮਗਰਲੇ ਦੋਨੋਂ। ਡਬਲ ਕਲੱਚ ਟਰੈਕਟਰ ਹੈ, ਸ਼ੀਟ ਨਵੀਂ, ਓਰੀਜਨਲ ਪੇਂਟ ਆ ਜੀ। ਆਜੋ ਮਾਡਲ ਦੱਸਦੇ ਆ ਤੁਹਾਨੂੰ ਕਿੰਨਾ ਹੈ। ਦੋ ਹਜ਼ਾਰ ਇੱਕੀ ਮਾਡਲ ਆ ਜੀ, ਛੇ ਲੱਖ ਤੇ ਪੈਂਤੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕਰ ਲਓ ਚੈੱਕ, ਇੰਜਨ ਗੇਅਰ ਦੀ ਗਾਰੰਟੀ ਹੈ ਜੀ, ਓਰੀਜਨਲ ਪੇਂਟ ਆ, ਹਿੱਸਾ ਹੁੱਸਾ ਪੂਰਾ ਵਧੀਆ ਪਿਆ। ਅੱਗੇ ਖੜਾ ਜੀ ਮੈਸੀ, ਦੋ ਹਜ਼ਾਰ ਅੱਠ ਮਾਡਲ, ਦੋ ਲੱਖ ਪਚਾਸੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕਰ ਲਓ ਚੈੱਕ, ਸੋਹਣੀ ਕੰਡੀਸ਼ਨ ਆ ਟਰੈਕਟਰ ਦੀ, ਹਿੱਸਾ ਹੁੱਸਾ ਪੂਰਾ ਵਧੀਆ ਪਿਆ, ਕੋਈ ਲੀਕੇਜ ਨਹੀਂ ਹੈ। ਟਾਇਰ ਮੂਹਰਲੇ ਤੇ ਮਗਰਲੇ ਜਿਹੜੇ ਨੇ ਤਕਰੀਬਨ ਪੈਂਹਠ ਤੋਂ ਸੱਤਰ ਪਰਸੈਂਟ ਨੇ ਜੀ ਦੋਨੋਂ। ਨਵੀਂ ਛਤਰੀ ਲੱਗੀ ਹੋਈ ਹੈ ਟਰੈਕਟਰ ਦੀ। ਸੋ ਆਜੋ ਅੱਗੇ ਦਿਖਾਉਣੇ ਆ ਜੀ। ਅੱਗੇ ਸੋਨਾਲੀਕਾ ਵਰਲਡ ਟਰੈਕ ਖੜਾ ਸੱਠ ਆਰ ਐਕਸ, ਕੰਡੀਸ਼ਨ ਇਹਦੀ ਵੀ ਸੋਹਣੀ ਆ ਟਰੈਕਟਰ ਦੀ, ਓਰੀਜਨਲ ਪੇਂਟ ਆ ਜੀ। ਅੱਡਾ ਉੱਡਾ ਪੂਰਾ ਉੱਚਾ, ਫਾਈਬਰ ਦੀ ਛਤਰੀ ਲੱਗੀ ਹੋਈ ਆ, ਬੂਫਰ ਲੱਗੇ ਹੋਏ ਨੇ ਟਰੈਕਟਰ ਦੇ। ਸ਼ਕਤੀ ਲਾਈਫ ਦੇ ਟਾਇਰ ਆ ਜੀ, ਮੂਹਰਲੇ ਐਮ ਆਰ ਐਫ ਦੇ ਨੇ। ਟਾਇਰ ਆ ਜਿਹੜੇ ਮਗਰਲੇ ਹੈਗੇ ਨੇ ਪੈਂਹਠ ਤੋਂ ਸੱਤਰ ਪਰਸੈਂਟ ਤੇ ਮੂਹਰਲੇ ਚਾਲੀ ਤੋਂ ਪੰਤਾਲੀ ਪਰਸੈਂਟ। ਟਰੈਕਟਰ ਕਰ ਲਓ ਚੈੱਕ, ਚੌਦਾਂ ਮਾਡਲ ਆ, ਚਾਰ ਲੱਖ ਤੀਹ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਇੰਜਨ ਗੇਅਰ ਦੀ ਗਾਰੰਟੀ ਆ ਜੀ, ਪੂਰੀ ਸੋਹਣੀ ਹਾਲਤ ਦੇ ਵਿੱਚ ਹੈ ਜੀ ਟਰੈਕਟਰ। ਸੋ ਆਜੋ ਅੱਗੇ ਖੜਾ ਜੀ ਜੌਂਡੀਅਰ ਪੰਜਾਹ ਪੰਜਾਹ ਡੀ, ਡਬਲ ਪਾਵਰ ਟਰੈਕਟਰ ਹੈ ਜੀ ਇਹ। ਕਾਲਰ ਸ਼ਿਫਟ ਆ ਟਰੈਕਟਰ ਦੀ, ਫਾਈਬਰ ਦੀ ਛਤਰੀ ਲੱਗੀ ਹੋਈ ਆ, ਓਰੀਜਨਲ ਪੇਂਟ ਆ, ਡਬਲ ਕਲੱਚ ਟਰੈਕਟਰ ਆ ਜੀ। ਸੋਹਣੀ ਹਾਲਤ ਦਾ ਟਰੈਕਟਰ ਆ, ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਚਾਰ ਲੱਖ ਪੱਚੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਪੰਜਾਬ ਨੰਬਰ ਆ ਟਰੈਕਟਰ ਦਾ। ਟਾਇਰ ਨੇ ਜਿਹੜੇ ਮਗਰਲੇ ਪਚਾਸੀ ਤੋਂ ਨੱਬੇ ਪਰਸੈਂਟ ਨੇ ਤੇ ਮੂਹਰਲੇ ਸੱਠ ਤੋਂ ਪੈਂਹਠ ਪਰਸੈਂਟ ਨੇ। ਕਰ ਲਓ ਚੈੱਕ। ਸੋ ਅੱਗੇ ਖੜਾ ਜੀ ਫਾਰਮ ਟਰੈਕ ਪੈਂਹਠ ਈ ਪੀ ਆਈ, ਦੋ ਹਜ਼ਾਰ ਅੱਠ ਮਾਡਲ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ ਜੀ। ਕਰ ਲਓ ਚੈੱਕ।
ਮੂਹਰਲੇ ਟਾਇਰ ਨੇ ਟਰੈਕਟਰ ਦੇ ਪੈਂਤੀ ਤੋਂ ਚਾਲੀ ਪਰਸੈਂਟ ਤੇ ਮਗਰਲੇ ਵੀ ਇੰਨੇ ਹੀ ਆ। ਡਬਲ ਕਲੱਚ ਟਰੈਕਟਰ ਆ, ਛੇ ਝਿਰੀ ਦਾ ਟਰੈਕਟਰ। ਮਾਰ ਲਓ ਨਿਗਾਹ, ਓਰੀਜਨਲ ਪੇਂਟ ਆ ਜੀ, ਕਿਤੋਂ ਕੋਈ ਟੱਚਿੰਗ ਨਹੀਂ ਹੈ। ਅੱਗੇ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ ਸੱਤ ਸੌ ਪੰਜਾਹ ਡੀ I, ਦੋ ਹਜ਼ਾਰ ਦੋ ਮਾਡਲ ਆ ਦੋਸਤੋ, ਦੋ ਲੱਖ ਪੰਜਾਹ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਦਰਮਿਆਨੀ ਜੀ ਹਾਲਤ ਦਾ ਟਰੈਕਟਰ ਆ, ਕਰ ਲਓ ਚੈੱਕ, ਮਾਰ ਲਓ ਨਿਗਾਹ। ਸੋ ਆਜੋ ਅੱਗੇ ਦਿਖਾਉਣੇ ਆ ਤੁਹਾਨੂੰ। ਸੋ ਅੱਗੇ ਖੜਾ ਜੀ ਉਨਾਹਠ ਗਿਆਰਾਂ ਐਚ ਐਮ ਟੀ। ਟਰੈਕਟਰ ਦੀ ਹਾਲਤ ਸੋਹਣੀ ਹੈ ਜੀ। ਅਪੋਲੋ ਦੇ ਟਾਇਰ ਨੇ ਮੂਹਰਲੇ ਤੇ ਮਗਰਲੇ। ਪੰਜਾਹ ਤੋਂ ਪਚਵੰਜਾ ਪਰਸੈਂਟ ਟਰੈਕਟਰਾਂ ਦੀ ਟਾਇਰਾਂ ਦੀ ਕੰਡੀਸ਼ਨ ਆ। ਚੁਰਾਨਵੇਂ ਮਾਡਲ ਆ ਜੀ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕਰ ਲਓ ਚੈੱਕ, ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ, ਮਾਰ ਲਓ ਨਿਗਾਹ। ਸੋ ਅੱਗੇ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਈ। ਟਰੈਕਟਰ ਦੀ ਕੰਡੀਸ਼ਨ ਬਹੁਤ ਸੋਹਣੀ ਹੈ ਜੀ, ਓਰੀਜਨਲ ਪੇਂਟ ਆ ਜੀ, ਹਿੱਸਾ ਹੁੱਸਾ ਪੂਰਾ ਵਧੀਆ ਪਿਆ, ਡਬਲ ਕਲੱਚ ਟਰੈਕਟਰ ਆ। ਮਾਰ ਲਓ ਨਿਗਾਹ। ਅਠਾਰਾਂ ਮਾਡਲ ਆ, ਪੰਜ ਲੱਖ ਅਠਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕਰ ਲਓ ਚੈੱਕ। ਸੋ ਆਜੋ ਅੱਗੇ ਦਿਖਾਉਂਦੇ ਆ ਜੀ ਸੋਨਾਲੀਕਾ ਇੰਟਰਨੈਸ਼ਨਲ ਖੜਾ ਡੀ I ਸਾਢੇ ਸੱਤ ਸੌ, ਦੋ ਹਜ਼ਾਰ ਸੱਤ ਮਾਡਲ ਆ ਜੀ, ਦੋ ਲੱਖ ਪੈਂਹਠ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕੰਡੀਸ਼ਨ ਬਹੁਤ ਸੋਹਣੀ ਹੈ ਟਰੈਕਟਰ ਦੀ, ਟਾਇਰ ਟੂਰ ਪੂਰੇ ਵਧੀਆ ਪਏ ਨੇ, ਮਾਰ ਲਓ ਨਿਗਾਹ। ਪੰਜਾਬ ਨੰਬਰ ਆ ਦੋਸਤੋ, ਦੋ ਹਜ਼ਾਰ ਸੱਤ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਟਾਇਰਾਂ ਦੀ ਜਿਹੜੀ ਕੰਡੀਸ਼ਨ ਆ ਚਾਲੀ ਤੋਂ ਪੰਤਾਲੀ ਪਰਸੈਂਟ ਆ ਜੀ, ਓਰੀਜਨਲ ਪੇਂਟ ਆ। ਸੋ ਅੱਗੇ ਖੜਾ ਜੀ ਐਚ ਐਮ ਟੀ ਉਨਾਹਠ ਗਿਆਰਾਂ, ਟਰੈਕਟਰ ਕਰ ਲਓ ਚੈੱਕ। ਦਰਮਿਆਨੀ ਜੀ ਹਾਲਤ ਦਾ ਟਰੈਕਟਰ ਆ ਜੀ, ਉੱਨੀ ਸੌ ਨੱਬੇ ਮਾਡਲ ਆ ਜੀ, ਡੇਢ ਲੱਖ ਰੁਪਏ ਟਰੈਕਟਰ ਦਾ ਰੇਟ ਆ। ਮਾਰ ਲਓ ਨਿਗਾਹ। ਕੁੱਲ ਮਿਲਾ ਕੇ ਟਰੈਕਟਰ ਦੀ ਹਾਲਤ ਚੰਗੀ ਪਈ ਹੈ ਜੀ। ਅੱਗੇ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ, ਟਰੈਕਟਰ ਇਹ ਵੀ ਵਧੀਆ ਹਾਲਤ ਦਾ ਜੀ, ਤੀਹ ਤੋਂ ਪੈਂਤੀ ਪਰਸੈਂਟ ਟਾਇਰ ਨੇ ਮੂਹਰਲੇ ਤੇ ਮਗਰਲੇ, ਡਬਲ ਸਟਾਰ ਟਰੈਕਟਰ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਇੱਕ ਮਾਡਲ ਆ ਜੀ, ਦੋ ਲੱਖ ਪਚਵੰਜਾ ਹਜ਼ਾਰ ਰੁਪਏ ਟਰੈਕਟਰ ਦਾ ਰੇਟ। ਕਰ ਲਓ ਚੈੱਕ। ਹਿੱਸਾ ਹੁੱਸਾ ਪੂਰਾ ਵਧੀਆ ਪਿਆ, ਕੋਈ ਲੀਕੇਜ ਨਹੀਂ ਹੈ, ਓਰੀਜਨਲ ਪੇਂਟ ਆ, ਜਿੱਦਾਂ ਦਾ ਹੈ ਉਦਾਂ ਦਾ ਹੀ ਆ। ਅੱਗੇ ਫਾਰਮ ਟਰੈਕ ਸੱਠ ਖੜਾ ਜੀ, ਟਰੈਕਟਰ ਦੀ ਕੰਡੀਸ਼ਨ ਸੋਹਣੀ ਆ, ਪੰਜਾਬ ਨੰਬਰ ਆ ਜੀ, ਦੋ ਹਜ਼ਾਰ ਸੱਤ ਮਾਡਲ ਆ, ਦੋ ਲੱਖ ਅੜਤਾਲੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਡਬਲ ਕਲੱਚ ਟਰੈਕਟਰ ਆ ਜੀ, ਛੇ ਝਰੀ ਦਾ ਟਰੈਕਟਰ ਹੈ।
ਕਰ ਲਓ ਚੈੱਕ, ਛਤਰੀ ਛੁਤਰੀ ਨਵੀਂ ਪਈ ਆ ਜੀ। ਸੋਹਣੀ ਆ ਟਰੈਕਟਰ ਦੀ ਕੰਡੀਸ਼ਨ, ਮਗਰਾੜ ਮਗਰੂੜ ਪੂਰੇ ਵਧੀਆ ਪਏ ਨੇ ਜੀ। ਅੱਗੇ ਫੋਰਡ ਖੜਾ ਜੀ ਬੱਤੀ ਤੀਹ ਨਿਊ ਹੋਲੈਂਡ ਟਰੈਕਟਰ, ਇਹ ਵੀ ਚੰਗੀ ਕੰਡੀਸ਼ਨ ਦਾ ਪਿਆ ਜੀ। ਕਰ ਲਓ ਪਿੱਛੇ ਤੋਂ ਚੈੱਕ ਇਹਨੂੰ। ਸ਼ਕਤੀ ਲਾਈਫ ਦੇ ਟਾਇਰ ਨੇ ਜੀ ਟਰੈਕਟਰ ਦੇ। ਫੋਰਡ ਬੱਤੀ ਤੀਹ ਬਹੁਤ ਘੱਟ ਮਿਲਦੇ ਆ ਤੇ ਪਰ ਡਿਮਾਂਡ ਬਹੁਤ ਹੈ ਟਰੈਕਟਰਾਂ ਦੀ। ਟਾਇਰ ਨੇ ਜਿਹੜੇ ਇਹਦੇ ਪੈਂਤੀ ਕੁ ਪਰਸੈਂਟ ਨੇ ਜੀ ਮੂਹਰਲੇ ਤੇ ਮਗਰਲੇ। ਦੋ ਹਜ਼ਾਰ ਚਾਰ ਮਾਡਲ ਆ ਦੋਸਤੋ, ਇੱਕ ਲੱਖ ਸੱਠ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ, ਦਰਮਿਆਨੀ ਜੀ ਹਾਲਤ ਦਾ ਟਰੈਕਟਰ। ਸੋ ਟਰੈਕਟਰ ਬਹੁਤ ਆਏ ਹੋਏ ਨੇ ਜੀ ਮੰਡੀ ਦੇ ਵਿੱਚ, ਦੂਰ ਤੱਕ ਨਿਗਾਹ ਵੱਜਦੀ ਹੈ ਜਿੱਥੋਂ ਟਰੈਕਟਰ ਹੀ ਟਰੈਕਟਰ ਖੜੇ ਨੇ। ਕਿਸੇ ਵੀ ਮੇਰੇ ਵੀਰ ਨੇ ਟਰੈਕਟਰ ਖਰੀਦਣਾ ਤਾਂ ਇੱਕ ਵਾਰ ਮੋਗਾ ਮੰਡੀ ਜ਼ਰੂਰ ਵਿਜ਼ਿਟ ਕਰੇ। ਸਿਰੇ ਦੇ ਟਰੈਕਟਰ ਆਉਂਦੇ ਆ ਜੀ ਆਪਣੇ ਇੱਥੇ, ਕੋਈ ਵੀ ਮੇਰਾ ਵੀਰ ਖਾਲੀ ਹੱਥ ਨਹੀਂ ਮੁੜਦਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਇਸ ਤਰ੍ਹਾਂ ਦੀ ਵੀਡੀਓ ਲੈ ਕੇ ਤੁਹਾਡੇ ਲਈ ਆ ਸਕੀਏ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਅਗਲੇ ਐਤਵਾਰ, ਤਦ ਤੱਕ ਲਈ ਧੰਨਵਾਦ।